ਇਹ 'ਚ 50% ਗੋਬਰ ਦੀ ਖਾਦ ਲਈ ਆ ਔਰ 50% ਮਿੱਟੀ ਲਈ ਆ, ਠੀਕ ਹੈ। ਫਿਰ ਇਹ ਕੁਛ ਦਿਨ ਪਹਿਲਾਂ ਮੈਂ ਗਮਲੇ ਦੇ ਵਿੱਚ ਰੱਖੀ ਸੀ ਪਾ ਕੇ, ਤੇ ਅੱਜ ਧਨੀਆ ਲਗਾਉਣ ਤੋਂ ਪਹਿਲਾਂ ਉਹ ਮਿੱਟੀ ਦੀ ਚੰਗੀ ਤਰ੍ਹਾਂ ਗਡਾਈ ਕਰ ਦਿਓ, ਠੀਕ ਹੈ। ਗਡਾਈ ਕਰਨ ਤੋਂ ਬਾਅਦ ਮਿੱਟੀ ਨੂੰ ਚੰਗੀ ਤਰ੍ਹਾਂ ਮਸਲ ਲਓ, ਇੱਦਾਂ
ਮਿੱਟੀ
ਇਸ ਤਰ੍ਹਾਂ ਮਿੱਟੀ ਨੂੰ ਪੱਧਰ ਕਰ ਦਿਓ, ਠੀਕ ਹੈ। ਔਰ ਤੁਸੀਂ ਧਨੀਏ ਨੂੰ 1.5 ਇੰਚ ਦੀ ਤੇ ਲਗਾਉਣਾ ਹੈ। ਇਹਦੇ ਲਈ ਇੱਦਾਂ ਲਾਈਨਾਂ ਬਣਾ ਲਾਂਗੇ ਆਪਾਂ। ਧਨੀਆ ਮੈਂ ਵਧੀਆ ਕੁਆਲਿਟੀ ਦਾ ਲਿਆ ਹੈ,
ਕੁਆਲਿਟੀ
ਇਹ ਵਾਲਾ ਧਨੀਆ ਲਿਆ ਹੈ।
ਅੰਮਾ ਰੋਈਏ ਨੇ।
ਇਹਨੂੰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ
ਥੋੜਾ ਕਰਕੇ ਇਹ ਚਾਹ ਥੋੜਾ ਥੋੜਾ। ਓ ਇਹ ਰੋਈਏ ਨੇ, ਇਹ ਪੁੱਟੀ ਹੈ।
ਇਸ ਤਰ੍ਹਾਂ ਕਰਕੇ ਆਪਾਂ ਧਨੀਆ ਲਗਾ ਦਾਂਗੇ ਔਰ ਫਿਰ ਇਹਨੂੰ ਇਸ ਤਰ੍ਹਾਂ
ਮਮਾ ਠੀਕ ਹੈ।
ਪੋਲੇ ਹੱਥਾਂ ਨਾਲ ਮਿੱਟੀ ਨੂੰ ਦਬਾ ਦਾਂਗੇ ਔਰ ਧਨੀਏ ਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰ ਦਾਂਗੇ।
ਠੀਕ ਆ ਬਈ।
ਜੇ ਕੋਈ ਕਿਤੇ ਦਿਖਦਾ ਤਾਂ ਉਹਨੂੰ ਚੰਗੀ ਤਰ੍ਹਾਂ ਕਵਰ ਕਰ ਦਿਓ। ਇਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇਵਾਂਗੇ ਤੇ ਮਾੜਾ ਰੋਕ ਦੇ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਆਪਾਂ ਇੱਦਾਂ ਪਾਣੀ ਛਿੜਕਾਅ ਨਾਲ ਦੇਵਾਂਗੇ। ਮਿੱਟੀ ਚੰਗੀ ਤਰ੍ਹਾਂ ਗਿੱਲੀ ਹੋਣੀ ਚਾਹੀਦੀ ਆ। ਡਾਇਰੈਕਟ ਸਿੱਧਾ ਪਾਣੀ ਨਹੀਂ ਪਾਉਣਾ, ਉਹਦੇ ਨਾਲ ਬੀ ਬਾਹਰ ਨਿਕਲ ਆਉਣਗੇ ਮਿੱਟੀ ਤੋਂ। ਔਰ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਇਹਨੂੰ ਪਾਣੀ ਦੇਣਾ ਹੈ। ਮਿੱਟੀ ਪੂਰੀ ਗਿੱਲੀ ਹੋਣੀ ਚਾਹੀਦੀ ਨੀਚੇ ਤੱਕ।
ਮੰਮੀ ਪਤੀ
ਹਾਂਜੀ ਅੰਮੀ।
ਇਸ ਤਰ੍ਹਾਂ ਇਹਨੂੰ ਮਿੱਟੀ ਨੂੰ ਆਪਾਂ ਨੇ, ਮਿੱਟੀ ਜੇ ਸੁੱਕੀ ਆ ਤਾਂ ਰੋਜ਼ ਪਾਣੀ ਦੇਣਾ ਹੈ।
ਪਿੱਛੇ ਚੱਕ ਲਿਆਉਂਦੀ ਆ,
ਪਾਣੀ ਆਪਾਂ ਸਵੇਰ ਦੇ ਸਮੇਂ ਦੇ ਸਕਦੇ ਹਾਂ ਜਾਂ ਸ਼ਾਮ ਨੂੰ ਸੂਰਜ ਢਲਣ, ਸ਼ਾਮ ਨੂੰ ਜਦੋਂ ਹਲਕੀ ਧੁੱਪ ਹੋ ਜਾਂਦੀ ਉਸ ਟਾਈਮ ਪਾਣੀ ਦੇ ਸਕਦੇ ਹਾਂ।
ਪਿੱਛੇ ਚੱਕ ਆਉਂਦੀ, ਪਿੱਛੇ ਚੱਕ ਲਿਆਉਂਦੀ,
ਅਤੇ ਅਗਰ ਮਿੱਟੀ ਗਿੱਲੀ ਆ ਫਿਰ ਪਾਣੀ ਦੇਣ ਦੀ ਜ਼ਰੂਰਤ ਨਹੀਂ ਅਤੇ ਪਾਣੀ ਇਹਦੇ ਵਿੱਚ ਖੜ੍ਹਨਾ ਨਹੀਂ ਚਾਹੀਦਾ।
ਜੱਜੀ, ਹੱਥ ਚੱਕ ਲਾ, ਹੱਥ ਚੱਕ ਲਾ, ਹੱਥ ਚੱਕ ਮੇਰੇ ਗੋਡੇ ਤੋਂ, ਹੱਥ ਚੱਕ।
ਪਿੱਛੇ ਆਉਂਦੀ।
ਮਾਰਚ ਮਹੀਨੇ ਦੇ ਵਿੱਚ ਧਨੀਆ ਲਗਾਉਣ ਦਾ ਇਹ ਸਹੀ ਸਮੇਂ ਹੁੰਦਾ ਹੈ।
ਚੱਕ ਹੱਥ।
ਮੇਰੇ ਗੋਡਿਆਂ ਹੱਥ ਲੱਗਦੀ ਆ।
ਜੇ ਇਸ ਤਰ੍ਹਾਂ ਕੋਈ ਨਿਕਲਿਆ ਆ ਤਾਂ ਇਹਨੂੰ ਵਿੱਚ ਕਰ ਦਿਉ।
ਲਿਆਉਂਦੀ, ਪਿੱਛੇ ਚੱਕ ਲਿਆਉਂਦੀ ਆ ਮਾਂ, ਪਿੱਛੇ ਚੱਕ ਲਿਆਉਂਦੀ ਆ ਮਾਂ।
ਆਪਾਂ ਇਹ ਕਿਸੇ ਵੀ ਟਾਈਮ ਲਗਾ ਸਕਦੇ ਹਾਂ, ਪਰ ਸ਼ਾਮ ਦਾ ਟਾਈਮ ਸਭ ਤੋਂ ਵਧੀਆ ਹੁੰਦਾ ਹੈ। ਅਗਰ ਤੁਸੀਂ ਦਿਨ ਦੇ ਵਿੱਚ ਲਗਾਉਣਾ ਚਾਹੁੰਦੇ ਹੋ, ਧਨੀਆ ਬੀਜਣਾ ਚਾਹੁੰਦੇ ਹੋ, ਤਾਂ ਤੁਸੀਂ ਛਾਂ 'ਚ ਗਮਲਾ ਰੱਖ ਕੇ ਬੀਜ ਸਕਦੇ ਹੋ।
ਮੈਂ ਲਾਉਂਗੀ ਅੰਮਾ, ਮੈਂ ਦਵਾਈ ਲਾਉਂਗੀ ਅੰਮਾ, ਮੈਂ ਦਵਾਈ ਲਾਉਂਗੀ, ਮੈਂ ਦਵਾਈ ਲਾਉਂਗੀ, ਇੱਥੇ ਦਵਾਈ ਲਾਉਂਗੀ, ਮੈਂ ਦਵਾਈ ਲਾਉਂਗੀ।
ਇਹਦੇ ਨਾਲ ਇਹ ਆ ਧਨੀਆ ਜਲਦੀ ਨਿਕਲ ਆਉਂਦਾ ਹੈ। ਵੈਸੇ ਧਨੀਆ ਹਫ਼ਤੇ 10 ਦਿਨਾਂ ਵਿੱਚ ਉੱਗ ਜਾਂਦਾ ਹੈ। ਬਾਕੀ ਇਹ ਧਨੀਏ ਦੀ ਕੁਆਲਿਟੀ 'ਤੇ ਡਿਪੈਂਡ ਕਰਦਾ ਹੈ। ਇਸ ਤਰ੍ਹਾਂ ਇਹ ਧਨੀਆ ਹੋ ਜਾਊਗਾ 15, ਜਿਸ ਦਿਨ ਧਨੀਆ ਉੱਗ ਕੇ ਤਿਆਰ ਹੋ ਗਿਆ ਤਾਂ ਉਸ ਦਿਨ ਮੈਂ ਤੁਹਾਨੂੰ ਨਵੀਂ ਵੀਡੀਓ ਅਪਡੇਟ ਕਰੂੰਗੀ ਅਤੇ ਉਸ ਅਪਲੋਡ ਕਰੂੰਗੀ ਅਤੇ ਉਹਦੇ ਨਾਲ ਅੰਦਾਜ਼ਾ ਤੁਹਾਨੂੰ ਮਿਲ ਜੂਗਾ।
ਮੈਂ ਪਾਣੀ ਪਾਉਂਗੀ, ਮੈਂ ਪਾਣੀ ਆਉਂਗੀ।
ਬੰਦ ਕਰਦਾ।
ਹੂੰ।